ਸਾਰਾ ਮੋਹਾਲੀ ਹਿਲ ਚੁੱਕਿਆ ਹੈ, ਕਿਉਂਕਿ ਦਿਨ ਦਿਹਾੜੇ ਇੱਕ ਲੜਕੀ ਦੇ ਉੱਤੇ ਤਲਵਾਰਾਂ ਦੇ ਨਾਲ ਸਰਦਾਰ ਮੁੰਡੇ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਫਿਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਮੋਹਾਲੀ ਦੇ ਫੇਸ ਪੰਜ ਦੀ ਇਹ ਘਟਨਾ ਹੈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਸੜਕ ਦੇ ਉੱਤੇ ਲਹੂ ਲਹਾਨ ਹੋਇਆ ਪਿਆ ਹੈ ਉਹ ਲੜਕੀ, ਜਿਸ ਨੂੰ ਕਿ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਤਾਂ ਇਸ ਘਟਨਾਕ੍ਰਮ ਦੇ ਵਿੱਚ ਕੋਈ ਲਵ ਐਂਗਲ ਹੈ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਨਿੱਜੀ ਰੰਜਿਸ਼ ਦਾ ਇਹ ਮਾਮਲਾ ਹੈ, ਜਿਸ ਕਰਕੇ ਇਸ ਸਿਰ ਫਿਰੇ ਨੌਜਵਾਨ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਇੱਕ ਸਰਦਾਰ ਨੌਜਵਾਨ ਮੁੰਡੇ ਦੇ ਵੱਲੋਂ ਜੋ ਹੈ ਲੜਕੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਹਾਲਾਂਕਿ ਇਹ ਲੜਕੀ ਜਿਸ ਵੇਲੇ ਆਪਣੀ ਸਹੇਲੀ ਦੇ ਨਾਲ ਸੜਕ ਤੇ ਜਾਰੀ ਹੁੰਦੀ ਹੈ, ਇੱਕ ਤੋਂ ਬਾਅਦ ਇੱਕ ਤਲਵਾਰ ਦੇ ਨਾਲ ਕਈ ਵਾਰ ਕੀਤੇ ਜਾਂਦੇ ਨੇ ਤੇ ਫਿਰ ਉਸ ਦੀ ਸਹੇਲੀ ਮੌਕੇ ਤੋਂ ਫਰਾਰ ਹੋ ਜਾਂਦੀ ਹੈ ਤਾਂ ਕਿ ਆਪਣੀ ਜਾਨ ਬਚਾਈ ਜਾ ਸਕੇ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਕਦਰ ਮੋਹਾਲੀ ਦਹਿਲ ਗਿਆ ਇਸ ਘਟਨਾਕ੍ਰਮ ਤੋਂ ਬਾਅਦ। ਕਿਸ ਕਾਰਨ ਕਰਕੇ ਮਾਰਿਆ ਗਿਆ, ਇਸ ਬਾਰੇ ਤਾਂ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਦਿਨ ਦਿਹਾੜੇ ਇਸ ਲੜਕੀ ਦੇ ਨਾਲ ਇੱਕ ਘਟਨਾਕ੍ਰਮ ਵਾਪਰਿਆ। ਸਵੇਰੇ ਅੱਠ ਵਜੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਤਲਵਾਰਾਂ ਦੇ ਨਾਲ ਵੱਢ ਦਿੱਤੀ ਗਈ ਹੈ ਇਹ ਲੜਕੀ, ਜਿਹੜੀ ਕਿ ਆਪਣੀਆਂ ਤਿੰਨ ਸਹੇਲੀਆਂ ਦੇ ਨਾਲ ਬੱਸ ਦੇ ਵਿੱਚੋਂ ਉਤਰ ਕੇ ਇੰਡਸਟਰੀਅਲ ਏਰੀਆ ਦੇ ਵਿੱਚ ਕੋਈ ਜੌਬ ਦੇ ਲਈ ਜਾ ਰਹੀ ਸੀ। ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੀ ਹੈ ਤੇ ਇਸ ਦੇ ਉੱਤੇ ਪੂਰੀ ਨਿਗਾਹ ਇਸ ਸਿਰਫਰੇ ਨੌਜਵਾਨ ਦੇ ਵੱਲੋਂ ਰੱਖੀ ਹੋਈ ਸੀ। ਦਰਖਤ ਦੇ ਹੇਠਾਂ ਖੜਿਆ ਹੋਇਆ ਸੀ। ਜਿਵੇਂ ਹੀ ਇਹ ਲੜਕੀ ਆਪਣੀ ਸਹੇਲੀਆਂ ਦੇ ਨਾਲ ਬੱਸ ਦੇ ਵਿੱਚੋਂ ਉਤਰਦੀ ਹੈ ਤਾਂ ਫਟਾਫਟ ਇਹ ਮੁੰਡਾ ਆਪਣੇ ਬੈਗ ਦੇ ਵਿੱਚੋਂ ਤਲਵਾਰ ਕੱਢਦਾ ਤੇ ਉਸ ਦੇ ਉੱਤੇ ਇੱਕ ਤੋਂ ਬਾਅਦ ਇੱਕ ਕਈ ਵਾਰ ਕਰ ਦਿੱਤੇ ਜਾਂਦੇ ਨੇ। ਤਕਰੀਬਨ ਸੱਤ ਤੋਂ ਅੱਠ ਵਾਰੀ ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ ਤੇ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ, ਲਹੂ ਲਹਾਨ ਹੋਈ ਇਸ ਲੜਕੀ ਨੂੰ ਸੜਕ ਦੇ ਉੱਤੇ ਸੁੱਟ ਕੇ ਜੋ ਹੈ ਇਹ ਰੋਡ ਕ੍ਰੋਸ ਕਰਕੇ ਮੁੰਡਾ ਪੈਦਲ ਹੀ ਭੱਜ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਗਾਹ ਪੈ ਜਾਂਦਾ ਹੈ। ਲੜਕੀ ਦੀ ਹਾਲਤ ਕਾਫੀ ਜ਼ਿਆਦਾ ਸੀਰੀਅਸ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਦਿਨ ਦਿਹਾੜੇ ਲੜਕੀ ਦਾ ਕਤਲ ਕੀਤਾ ਗਿਆ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ ਕਿ ਮੋਹਾਲੀ ਟਰਾਈ ਸਿਟੀ ਹੈ ਤੇ ਉਸ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਏਗਾ ਤਾਂ ਅਸੀਂ ਸੁਰੱਖਿਅਤ ਕਿੱਥੇ ਆ? ਤਾਂ ਹੈਰਾਨੀ ਵਾਲੀ ਗੱਲ ਇਹ ਵੀ ਹੁੰਦੀ ਹੈ ਕਿ ਜਿਸ ਵੇਲੇ ਹਮਲਾ ਕੀਤਾ ਜਾਂਦਾ ਹੈ, ਸਭ ਤੋਂ ਭੀੜ ਭਾੜ ਵਾਲਾ ਇਹ ਇਲਾਕਾ ਮੰਨਿਆ ਜਾਂਦਾ, ਜਿੱਥੇ ਇਹ ਹਮਲਾ ਕੀਤਾ ਗਿਆ ਹੈ ਤੇ ਕਿਸੇ ਵੱਲੋਂ ਵੀ ਇਸ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਬੜੇ ਆਰਾਮ ਦੇ ਨਾਲ ਲੋਕ ਮੂਕ ਦਰਸ਼ਕ ਬਣਦੇ ਹੋਏ ਇਸ ਵਾਰਦਾਤ ਨੂੰ ਦੇਖਦੇ ਰਹਿੰਦੇ ਨੇ ਤੇ ਫਿਰ ਇੱਥੋਂ ਦੀ ਲੰਘ ਜਾਂਦੇ ਨੇ। ਲਹੂ ਲਹਾਨ ਕਰਕੇ ਲੜਕੀ ਨੂੰ ਸੜਕ ਦੇ ਉੱਤੇ ਸੁੱਟ ਦਿੱਤਾ ਗਿਆ ਇਸ ਸਿਰ ਫਿਰੇ ਨੌਜਵਾਨ ਦੇ ਵੱਲੋਂ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਇਸ ਘਟਨਾਕ੍ਰਮ ਤੋਂ ਬਾਅਦ ਸਾਰਾ ਪੰਜਾਬ ਹਿੱਲ ਚੁੱਕਿਆ ਹੈ ਕਿ ਕਿਵੇਂ ਇਸ ਲੜਕੀ ਦਾ ਹਸ਼ਰ ਕੀਤਾ ਗਿਆ ਹੈ। ਤਾਂ ਕੋਈ ਇਹ ਪਿਆਰ ਦਾ ਮਾਮਲਾ ਹੈ, ਨਿੱਜੀ ਰੰਜਿਸ਼ ਹੈ ਜਾਂ ਫਿਰ ਕਿਸੇ ਹੋਰ ਤਰ੍ਹਾਂ ਦੀ ਦੁਸ਼ਮਣੀ ਹੈ, ਫਿਲਹਾਲ ਤਾਂ ਇਸ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਇਹ ਲੜਕੀ ਮੋਹਾਲੀ ਦੀ ਰਹਿਣ ਵਾਲੀ ਹੈ ਜਾਂ ਪੰਜਾਬ ਤੋਂ ਕਿਸੇ ਏਰੀਆ ਦੀ ਰਹਿਣ ਵਾਲੀ ਹੈ ਜਿਹੜੀ ਕਿ ਮੋਹਾਲੀ ਦੇ ਵਿੱਚ ਜੌਬ ਕਰਦੀ ਹੈ, ਮੋਹਾਲੀ ਤੋਂ ਕਿੱਥੇ ਰਹਿੰਦੀ ਹੈ, ਇਸ ਬਾਰੇ ਵੀ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ ਤੇ ਨਾ ਹੀ ਇਸ ਲੜਕੇ ਦੇ ਬਾਰੇ ਕੁਝ ਪਤਾ ਚੱਲ ਸਕਿਆ ਕਿ ਇਹ ਲੜਕਾ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਕਿਉਂ ਉਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਤੋਂ ਬਾਅਦ ਇੱਕ ਕਈ ਹਮਲੇ ਜਿਹੜੇ ਹੈ ਤਲਵਾਰ ਦੇ ਨਾਲ ਇਸ ਲੜਕੀ ਦੇ ਵੱਲੋਂ ਕੀਤੇ ਜਾਂਦੇ ਨੇ ਜਦੋਂ ਉਹ ਆਪਣੀ ਸਹੇਲੀਆਂ ਦੇ ਨਾਲ ਜਾ ਰਹੀ ਹੁੰਦੀ ਹੈ। ਦਰਖਤ ਦੇ ਥੱਲੇ ਖੜਿਆ ਹੁੰਦਾ ਇਹ ਨੌਜਵਾਨ, ਜਿਸ ਦੇ ਵੱਲੋਂ ਤਾੜ-ਤਾੜ ਸੱਤ ਤੋਂ ਅੱਠ ਵਾਰੀ ਤਲਵਾਰ ਦੇ ਨਾਲ ਹਮਲਾ ਕੀਤਾ ਜਾਂਦਾ ਤੇ ਹਮਲਾ ਕਰਕੇ ਕਿਸੇ ਵਾਹਨ ਦੇ ਉੱਤੇ ਨਹੀਂ ਭੱਜਦਾ ਬਲਕਿ ਖੁਦ ਪੈਦਲ ਹੀ ਫਰਾਰ ਹੋ ਜਾਂਦਾ ਹੈ। ਲੜਕੀ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਸੀ ਪਰ ਕਿਸੇ ਵੱਲੋਂ ਵੀ ਇਸ ਦੀ ਜਾਨ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਮੂਕ ਦਰਸ਼ਕ ਬਣ ਕੇ ਲੋਕ ਵੇਖਦੇ ਰਹਿ ਗਏ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼ਰੇਆਮ ਕਤਲ ਕੀਤਾ ਗਿਆ ਲੜਕੀ ਦਾ ਇੱਕ ਲੜਕੇ ਦੇ ਵੱਲੋਂ, ਸਿਰ ਫਿਰੇ ਨੌਜਵਾਨ ਦੇ ਵੱਲੋਂ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਮੋਹਾਲੀ ਦੇ ਵਿੱਚ ਵੀ ਹੁਣ ਪੰਜਾਬ ਦੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹਨ, ਕਿਉਂਕਿ ਇਸ ਘਟਨਾਕ੍ਰਮ ਤੋਂ ਬਾਅਦ ਹਰ ਕਿਸੇ ਦੇ ਹਿਰਦੇ ਵਲੂੰਧਰੇ ਗਏ ਨੇ ਕਿ ਪੰਜਾਬ ਦੇ ਵਿੱਚ ਕੀ ਮਾਹੌਲ ਬਣਿਆ ਹੋਇਆ ਹੈ। ਟਰਾਈ ਸਿਟੀ ਮੋਹਾਲੀ ਦੇ ਵਿੱਚ ਵੀ ਹੁਣ ਦਿਨ ਦਿਹਾੜੇ ਕੋਈ ਵੀ ਸੁਰੱਖਿਅਤ ਨਹੀਂ ਹੈ।